ਸਤਿ ਸ਼੍ਰੀ ਅਕਾਲ। ਤਸਵੀਰਾਂ ਦੇ ਵਿੱਚ ਇਹ ਜੋ ਤੁਸੀਂ ਟੈਂਕ ਨੁਮਾ ਚੀਜ਼ ਦੇਖ ਰਹੇ ਹੋ, ਇਹ ਇੱਕ ਅਤੀ ਆਧੁਨਿਕ ਯੰਤਰ ਹੈ ਜੋ J S W company ਵੱਲੋਂ ਖਾਸ ਤੌਰ ਤੇ ਤਿਆਰ ਕੀਤਾ ਗਿਆ। ਇਹ ਉਹ ਯੰਤਰ ਹੈ ਜਿੱਥੇ ਕਹਿੰਦੇ ਸਭ ਕੁਝ ਅਸੰਭਵ ਹੋ ਜਾਵੇ ਤਾਂ ਫਿਰ ਇਹ ਆਪਣਾ ਕਮਾਲ ਦਿਖਾਉਂਦਾ। ਜੀ ਹਾਂ, ਚਾਹੇ ਹੜ੍ਹਾਂ ਦੀ ਸਥਿਤੀ ਕਿਉਂ ਨਾ ਹੋਵੇ, ਚਾਹੇ ਪੱਥਰਾਂ ਦੇ ਵਿੱਚ ਤੁਰਨਾ ਜਾਂ ਚੱਲਣਾ ਕਿਉਂ ਨਾ ਪਵੇ, ਤਾਂ ਹਰ ਜਗ੍ਹਾ ਇਹ ਆਪਣਾ ਕਮਾਲ ਦਿਖਾਉਂਦਾ। ਤੁਹਾਨੂੰ ਇਸ ਦੀ ਖਾਸੀਅਤ ਦੱਸਦੇ ਹਾਂ ਤੇ ਨਾਲ ਦੀ ਨਾਲ ਇਹ ਚਰਚਾ ਦੇ ਵਿੱਚ ਕਿਉਂ ਹੈ, ਇਹ ਵੀ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਜੇ ਜ਼ਿਕਰ ਕਰਿਆ ਜਾਵੇ ਤਾਂ ਪੰਜਾਬ ਦੇ ਵਿੱਚ ਆਏ ਹੜ੍ਹਾਂ ਤੋਂ ਬਾਅਦ ਇਹ ਚਰਚਾ ਦੇ ਵਿੱਚ ਆਇਆ, ਕਿਉਂਕਿ ਇਸ ਕੰਪਨੀ ਵੱਲੋਂ ਇਹ ਚਾਰ ਅਤੀ ਆਧੁਨਿਕ ਮਸ਼ੀਨਾਂ ਜਿਹੜੀਆਂ ਨੇ ਫਲੱਡ ਏਰੀਏ ਦੇ ਵਿੱਚ ਭੇਜੀਆਂ ਗਈਆਂ। ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਇਸ ਅਤੀ ਆਧੁਨਿਕ ਯੰਤਰ ਦੀ ਚਰਚਾ ਸ਼ੁਰੂ ਹੋਈ। ਸਭ ਤੋਂ ਪਹਿਲਾਂ ਦੱਸਦੇ ਹਾਂ, ਫਲੱਡ ਦਾ ਜ਼ਿਕਰ ਕਰਿਆ ਜਾਵੇ, ਹੜ੍ਹਾਂ ਦੇ ਵਿੱਚ ਇਹ ਬੇਹੱਦ ਕਾਰਗਰ ਹੈ। ਚਾਹੇ ਗਾਰਾ ਹੋਵੇ, ਮਿੱਟੀ ਹੋਵੇ, ਇਹ ਆਪਣੇ ਹਿਸਾਬ ਦੇ ਨਾਲ ਚੱਲਦਾ ਹੈ। ਪਾਣੀ ਦੇ ਵਿੱਚ ਚੱਲਣ ਦੀ ਬੇਹੱਦ ਵਧੀਆ ਕਪੈਸਿਟੀ ਹੈ। ਬਾਰਾਂ ਸੌ ਕਿਲੋ ਵਜਨ ਤੇ ਸੱਤ ਲੋਕਾਂ ਦੀ ਕਪੈਸਿਟੀ ਇਸ ਦੇ ਨਾਲ ਹੈ ਜੋ ਇਹ ਵਜਨ ਚੱਕ ਸਕਦਾ। ਤਾਂ ਤਸਵੀਰਾਂ ਦੇਖੋ ਤੁਸੀਂ, ਪੰਜਾਬੀ 'ਚ ਇਸ ਨੂੰ ਬੰਬੂ ਕਾਟ ਕਿਹਾ ਜਾ ਰਿਹਾ, ਪਰ ਇਹ ਬੇਹੱਦ ਅਤੀ ਆਧੁਨਿਕ ਟੈਕਨੀਕ ਆ ਜਿਸ ਨੂੰ ਹੁਣ ਭਾਰਤੀ ਫੌਜ ਵੀ ਅਮਲ ਦੇ ਵਿੱਚ ਲਿਆ ਰਹੀ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਆਏ ਹੜ੍ਹਾਂ ਨੂੰ ਇਹ ਅਤੀ ਆਧੁਨਿਕ ਯੰਤਰ ਕਾਰਗਰ ਸਾਬਤ ਹੋ ਰਿਹਾ।